ਦੇਗ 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 ਜੀ, ਦੇਗ ਰੁਮਾਲਾ ਸਾਹਿਬ ਬਾਅਦ ਚੋਂ ਅੰਦਰ।
ਰੁਮਾਲਾ ਸਾਹਿਬ ਅੰਦਰ।
ਨਾਲ ਇਸ ਤੋਂ ਨਹੀਂ ਲੈ ਜੀ ਯਾਰ, ਪਰਲੇ ਪਾਸੋਂ ਲੈ ਜੀ, ਪਰਲੇ ਗੇਟ ਤੋਂ। ਇੱਧਰ ਜਗ੍ਹਾ ਹੈਗੀ, ਦੇਖੋ ਨਾ। ਹੈਗੀ ਸਰ। ਸਾਈਡ ਤੇ, ਸਾਈਡ ਤੇ।
ਤੈਨੂੰ ਹੋਏ ਉਹ।
ਬਹਿ ਜਾਓ ਜੀ ਬਾਈ, ਇਹਨਾਂ ਨੂੰ ਬਿਠਾ ਦਿਓ ਜੀ ਸਾਰੇ। ਬਹਿ ਜਾਣ ਦਿਓ ਜੀ।
ਆਪੇ ਮਿਲਾਏ ਗਹਿ ਕੰਠ ਲਾਏ। ਆਪੇ ਮਿਲਾਏ ਗਹਿ ਕੰਠ ਲਾਏ, ਤਿਸ ਬਿਨਾ ਨਹੀਂ ਜਾਏ ਜੀਉ, ਤਿਸ ਬਿਨਾ ਨਹੀਂ ਜਾਏ। ਬਲ ਜਾਏ ਨਾਨਕ ਸਦਾ ਕਰਤੇ। ਬਲ ਜਾਏ ਨਾਨਕ ਸਦਾ ਕਰਤੇ। ਸਭ ਮਿਲ ਗਿਆ ਸਮਾਏ ਜੀਉ, ਸਭ ਮਿਲ ਗਿਆ ਸਮਾਏ ਜੀਉ। ਗ੍ਰਹਿ ਪ੍ਰਗਟੇ ਪਿਆਰੇ ਜੀਉ। ਅਨੰਦ ਪਿਆ, ਅਨੰਦ ਪਿਆ, ਅਨੰਦ ਪਿਆ, ਅਨੰਦ ਪਿਆ। ਅਨੰਦ ਪਿਆ ਵਡ ਭਾਗਿਓ, ਅਨੰਦ ਪਿਆ ਵਡ ਭਾਗਿਓ। ਗ੍ਰਹਿ ਪ੍ਰਗਟੇ ਪਿਆਰੇ ਜੀਉ। ਅਨੰਦ ਪਿਆ, ਅਨੰਦ ਭਇਆ, ਅਨੰਦ ਭਇਆ, ਅਨੰਦ ਭਇਆ। ਸਗਲ ਇਛ ਮੇਰੀ ਪੁੰਨਿਆ, ਸਗਲ ਇਛ ਮੇਰੀ ਪੁੰਨਿਆ, ਮਿਲਿਆ ਨਿਰੰਜਨ ਰਾਇ ਜੀਉ। ਅਨੰਦ ਭਇਆ, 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 ਅਨੰਦ ਭਇਆ।
ਇੱਧਰ ਦੀ, ਇੱਧਰ ਦੀ ਕਰ, ਇੱਧਰ ਦੀ, ਇੱਧਰ ਦੀ।
ਚਲੋ ਜੀ, ਇੱਕ ਮਿੰਟ ਸਰ, ਪਿੱਛੇ ਪਿੱਛੇ।
ਉਹ ਸਨਮਾਨ ਕਰਨਾ ਜੀ ਸਰੋਵਰ ਦੇ ਵੀ ਜਾਣੇ।
ਪਿੱਛੇ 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 ਪਿੱਛੇ। ਪਿੱਛੇ ਹੋ ਜਾ ਜੀ।
ਅਰੇ ਫੋਨ ਉਹ ਯਾਰ, ਕੀ ਚੱਕਰਾਂ 'ਚ ਪੈ ਗਏ? ਲੈ ਉਹ ਇੱਥੇ
ਡਿਪਟੀ ਸਾਹਿਬ, ਅੰਦਰ ਦੀ ਪਿੱਛੇ ਹੋ, ਪਿੱਛੇ।
ਮੈਨੂੰ ਕਹਿੰਦੇ ਧੱਕਾ ਮਾਰਿਓ ਯਾਰ।
ਡਿਪਟੀ ਸਾਹਿਬ, ਕੋਈ ਡਿਪਟੀ ਸਾਹਿਬ। ਸਾਡੀ ਜਲਦੀ ਥੋੜੀ ਯਾਰ।
ਸੰਗਤ ਨੂੰ।
ਦੇਖੀ ਵੀਰੇ,
ਸਾਈਡ ਤੋਂ ਵਾਹਿਗੁਰੂ ਜੀ, ਸਾਈਡ ਤੋਂ, ਸਾਈਡ ਤੋਂ ਜੀ।
ਵੀਰੇ, ਪਿੱਛੇ ਆ ਜਾ ਮਾੜਾ ਜਿਹਾ ਪਲੀਜ਼ ਯਾਰ।
ਕਮਰੇ ਦੇ ਵਿੱਚ ਨਾ ਕੋਈ ਕਮਰੇ 'ਚ ਨਾ ਵਾਧੂ ਬੰਦਾ ਵੜੇ ਉੱਥੇ।
ਦੇਖੋ ਵਾਹਿਗੁਰੂ ਜੀ।
ਸਾਈਡ ਤੋਂ ਲੈ।
ਡਿਸਟੈਂਸ।
ਤੁਸੀਂ ਥੋੜਾ ਇੱਧਰ ਨੂੰ ਹੋ ਜਾਓ, ਤੁਸੀਂ ਇੱਧਰ ਨੂੰ ਹੋ ਜਾਓ।
ਸਾਈਡ ਤੋਂ ਬਾਈ।
ਹਾਂ, ਤੁਸੀਂ ਇੱਧਰ ਨੂੰ ਹੋ ਜਾਓ। ਮੈਡਮ ਹੋ ਗਿਆ।
ਇੱਕ ਮਿੰਟ ਜੀ, ਰਸਤਾ ਛੱਡੋ ਵਾਹਿਗੁਰੂ ਜੀ, ਵਾਹਿਗੁਰੂ, ਸਾਈਡ ਤੋਂ।
ਥੋੜਾ ਧਿਆਨ ਨਾਲ ਜੀ।
5 ਬਾਈ 5 ਦਾ ਰੂਮ ਹੈ ਯਾਰ, ਕੀ ਕਰਦੇ ਹੋ?
ਬਾਹਰ ਹੀ ਆ ਜਾਓ।
ਆਜੋ ਜੀ, ਆਜੋ, ਆਜੋ ਥੋੜੀ।
ਅੰਦਰ ਜਾਣਾ ਹੀ ਨਹੀਂ ਹੋਣਾ, ਚਾਰ ਜਾਣੇ ਜਾ ਸਕਦੇ।
ਪਿੱਛੇ ਦੇਖ ਲਓ, ਅੜਕ ਨਾ ਜਾਇਓ। ਨਾਲੇ ਥੋੜਾ ਜਿਹਾ ਗੈਪ ਬਣਾ ਕੇ ਰੱਖੋ ਮੇਰਾ ਵੀਰ, ਥੋੜਾ ਜਿਹਾ ਢਲਾਣਾ ਦੇਖ ਕੇ ਦੇਖ।
ਜਿਹੜੇ ਨੇ ਉਹ ਪਟਿਆਲੇ ਵਿਖੇ, ਪਟਿਆਲਾ ਦੇ ਇਤਿਹਾਸਿਕ ਗੁਰਦੁਆਰਾ ਵਿਖੇ ਪਹੁੰਚੇ ਨੇ। ਸੋ ਇੱਥੇ ਜਿਹੜੀਆਂ ਨੇ ਤਸਵੀਰਾਂ ਇਹ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਸਰਬੱਤ ਦੇ ਭਲੇ ਦੀ ਅਰਦਾਸ ਜਿਹੜੀ ਮੁੱਖ ਮੰਤਰੀ ਸਾਹਿਬ ਵੱਲੋਂ ਕੀਤੀ ਗਈ ਹੈਗੀ ਆ, ਸੂਬੇ ਵਿੱਚ ਖੁਸ਼ਹਾਲੀ ਰਹੇ, ਸੂਬੇ ਵਿੱਚ ਕ੍ਰਾਈਮ ਖਤਮ ਹੋਵੇ, ਨਸ਼ਾ ਖਤਮ ਹੋਵੇ, ਉਹਦੇ ਲਈ ਜਿਹੜੇ ਹੈਗੇ ਮੁੱਖ ਮੰਤਰੀ ਸਾਹਿਬ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਸੋ ਉਸ ਦੇ ਤਹਿਤ ਅੱਜ ਇਤਿਹਾਸਕ ਗੁਰਦੁਆਰਾ ਸਾਹਿਬ ਵਿਖੇ ਡਾਕਟਰ ਗੁਰਪ੍ਰੀਤ, ਜੋ ਕਿ ਉਹਨਾਂ ਧਰਮ ਪਤਨੀ ਨੇ, ਉਹਨਾਂ ਦੇ ਨਾਲ ਨਤਮਸਤਕ ਹੋ ਰਹੇ ਨੇ, ਸੰਗਤਾਂ ਨਾਲ ਵੀ ਜਿਹੜਾ ਹੈਗਾ ਮਿਲ ਰਹੇ ਨੇ। ਸੋ ਸਰੋਵਰ ਸਾਹਿਬ ਵਿਖੇ ਨਤਮਸਤਕ ਹੋ ਰਹੇ ਨੇ, ਸਰੋਵਰ ਸਾਹਿਬ ਤੋਂ ਜਲ ਗ੍ਰਹਿਣ ਕਰ ਰਹੇ ਨੇ ਮੁੱਖ ਮੰਤਰੀ ਪੰਜਾਬ ਪ੍ਰੋਫੈਸਰ ਸਰਦਾਰ ਭਗਵੰਤ ਸਿੰਘ।
ਸਿੱਧੇ ਉਤਰ ਪੋ ਮੜਿਆ।
ਸਰ, ਇੱਧਰ ਸਰ।
ਮੈਨੂੰ ਲੱਗਦਾ
ਸਾਈਡ ਤੇ ਆਓ,
ਮੈਟ ਤੇ ਕਰਾ ਲਓ ਸਰ। ਚਲੋ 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 ਚਲੋ,
ਆਰਾਮ ਨਾਲ, ਆਰਾਮ ਨਾਲ। ਤੱਕ ਅਬ ਬੱਚਾ। ਚਲੋ ਜੀ, ਚਲੋ ਚਲੋ। ਦੇਖ ਦੇਖ ਕੇ, ਦੇਖ ਧਿਆਨ।
ਪਿੱਛੇ ਪਿੱਛੇ।
ਪ੍ਰਸ਼ਾਦ ਲੈਣਾ ਹੁਣ ਉਧਰ ਦੀ। ਪ੍ਰਸ਼ਾਦ ਸਾਹਿਬ, ਪ੍ਰਸ਼ਾਦ ਸਾਹਿਬ।
ਫੋਟੋ ਬਣ ਜਾਏਗੀ ਯਾਰ। ਪਿੱਛੇ ਪਿੱਛੇ ਹੋ ਜਾਓ ਯਾਰ,
ਆਜੋ ਜੀ, ਆਹ ਇੱਕ
ਗੱਲ ਕਰ।
ਇਲੈਕਟ੍ਰੀਸ਼ੀਅਨ ਹੈ ਜੀ ਸਰ।
ਉਹ ਯਾਰ, ਪਿੱਛੇ ਤਾਂ ਹੋ ਜਾਓ।
ਭਾਜੀ, ਭਾਜੀ।
ਦੇਖੋ ਜੀ।
ਇੱਕ ਮਿੰਟ ਹੋਇਓ, ਦੇਖਿਓ ਸਰ।
ਦੇਖ ਕੇ, ਦੇਖ ਕੇ, ਆਰਾਮ ਨਾਲ।
ਮੈਂ ਅੱਗੇ ਆ ਜਾਓ ਪਲੀਜ਼। ਦੇਖਿਓ ਭਾਜੀ, ਪਿੱਛੇ।
ਪਾਵਨ ਪਰਿਵਾਰ ਦੀਆਂ ਹਾਜ਼ਰੀਆਂ ਭਰ ਕੇ ਨਤਮਸਤਕ ਹੋਣ ਲਈ ਹਾਜ਼ਰ ਹੋਏ। ਨਿਸ਼ਾਨ ਸਾਹਿਬ ਦੇ ਵਸਤਰਾਂ ਦੀ ਸੇਵਾ ਲੈ ਕੇ ਹਾਜ਼ਰ ਹੋਏ ਹਨ। ਪਾਤਸ਼ਾਹ ਜੀ, ਸੇਵਕਾਂ ਦੀ ਸੇਵਾ ਦਰ ਪ੍ਰਵਾਨ ਕਰਨੀ, ਕਾਰਜ ਪੱਤ ਰੱਖਣੀ, ਪਰਦੇ ਢੱਕਣੇ, ਮਿਹਰ ਭਰਿਆ ਹੱਥ ਸਿਰ ਤੇ ਰੱਖ ਕੇ ਪਾਤਸ਼ਾਹ ਪੰਜਾਬ ਦੇ ਪੰਜਾਬ ਸਟੇਟ ਦੀਆਂ ਸੇਵਾਵਾਂ ਬਖਸ਼ਿਸ਼ ਕੀਤੀਆਂ। ਚੜ੍ਹਦੀ ਕਲਾ ਦੇ ਪਹਿਰਿਆਂ ਵਿੱਚ ਕਰਨ ਦਾ ਬਲ ਪ੍ਰਦਾਨ ਕਰਨਾ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਸ਼ੁਭ ਮਨੋਰਥ ਪੂਰੇ ਕਰਨੇ, ਪਰਿਵਾਰ 'ਚ ਸੁਖ ਸ਼ਾਂਤੀ, ਤੰਦਰੁਸਤੀ, ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਦਰ ਕਰਦਾ ਪਿਆਰ ਬਖਸ਼ ਕੇ ਨਿਵਾਜ਼ਦੇ ਰਹਿਣਾ। ਪਾਤਸ਼ਾਹ ਜੀ, ਸੇਵਕਾਂ ਦੀ ਸੇਵਾ ਦਰ ਪ੍ਰਵਾਨ ਕਰੋ, ਬਖਸ਼ੋ ਅਸੀਸ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ,
ਨਹੀਂ ਸਰ, ਉਧਰੋਂ ਕਿਵੇਂ ਬਣੇਗੀ ਏਦਾਂ? ਧੱਕੇ ਨਹੀਂ, ਥੋੜਾ ਜਿਹਾ ਐਡਜਸਟ ਕਰਕੇ ਚੱਲੀਏ। ਧੱਕੇ ਮੈਂ ਕਾਹਨੂੰ ਮਾਰ।
ਅੱਗੇ ਹੋ ਜਾਓ ਅੱਗੇ।
ਪਰੇ ਆ ਇੱਧਰ ਦੀ।
ਅੱਜ
ਅੱਜ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ ਤੁਹਾਡੇ ਵੱਲੋਂ ਅੱਜ ਨਤਮਸਤਕ ਹੋਇਆ
ਦੇਖੋ, ਅੱਜ ਦਾ ਦਿਨ ਬੜਾ ਇਤਿਹਾਸਕ ਦਿਨ ਹੈ, ਖ਼ਾਲਸਾ ਸਾਜਨਾ ਦਿਵਸ ਹੈ। 13 ਅਪ੍ਰੈਲ 1699 ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਸਾਜਨਾ ਕੀਤੀ ਸੀ। ਅੱਜ ਪੂਰੀ ਦੁਨੀਆ ਦੇ ਵਿੱਚ ਲੋਕੀ ਜਿਹੜੇ ਨਤਮਸਤਕ ਹੋ ਰਹੇ ਨੇ। ਅੱਜ ਦੇ ਦਿਨ 13 ਅਪ੍ਰੈਲ 1919 ਨੂੰ ਜਲਿਆਂਵਾਲੇ ਬਾਗ ਦੇ ਵਿੱਚ ਬਹੁਤ ਵੱਡਾ ਇੱਕ ਸ਼ਹੀਦੀ ਜਿਹੜਾ ਸਾਕਾ ਹੋਇਆ ਸੀ, ਹਜ਼ਾਰਾਂ ਦੀ ਗਿਣਤੀ 'ਚ ਲੋਕ ਉੱਥੇ ਉਹਨਾਂ ਨੇ ਸ਼ਹਾਦਤ ਦਿੱਤੀ। ਸੋ ਅੱਜ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਪਰਿਵਾਰ ਸਮੇਤ ਆਏ ਹਾਂ। ਪੰਜਾਬ ਦੇ ਭਲੇ ਦੀ, ਪੰਜਾਬ ਦੀ ਸੁੱਖ ਸ਼ਾਂਤੀ ਦੀ, ਦੁਨੀਆ ਦੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਹੈ। ਪੰਜਾਬ ਤਰੱਕੀਆਂ ਕਰੇ ਔਰ ਜਿਹੜੀ ਜ਼ਿੰਮੇਵਾਰੀ ਸਾਨੂੰ ਬਖਸ਼ੀ ਹੈ ਪ੍ਰਮਾਤਮਾ ਨੇ, ਉਹਨੂੰ ਨਿਭਾਉਣ ਦਾ ਬਲ ਬਖਸ਼ੇ, ਸਮੱਤ ਬਖਸ਼ੇ, ਹੈਨਾ। ਜੇ ਕਿਤੇ ਸਾਡੇ ਤੋਂ ਕੋਈ ਗੁਸਤਾਖੀ ਜਾਂ ਕਮੀ ਰਹਿੰਦੀ ਹੋਵੇ, ਪ੍ਰਮਾਤਮਾ ਆਪ ਸਹਾਈ ਹੋਵੇ ਸਾਡੇ ਨਾਲ। ਇਹ ਅਰਦਾਸ ਸੱਚ ਕਰਨ ਲਈ ਪਰਿਵਾਰ
ਮਾਨ ਸਾਹਿਬ, ਅੱਜ ਖਾਲਸਾ ਸਾਜਨਾ ਦਿਵਸ ਹੈ, ਕੋਈ ਖਾਸ ਕੋਈ ਤੋਹਫਾ ਪੰਜਾਬੀਆਂ ਦੇ ਲਈ ਕੁਝ ਦੇਣਾ ਚਾਹੁੰਦੇ ਹੋ, ਕਿਉਂਕਿ ਇੰਨਾ ਵੱਡਾ ਦਿਹਾੜਾ ਹੈ?
ਦੇਖੋ, ਇੱਥੋਂ ਤਾਂ ਲੋਕ ਮੰਗਣ ਆਉਂਦੇ ਨੇ ਜੀ, ਮੈਂ ਕੌਣ ਆ ਦੇਣ ਵਾਲਾ, ਹਨਾ? ਇੱਥੇ ਤਾਂ ਲੋਕ ਮੰਗਣ ਆਉਂਦੇ। ਪਰ ਹਾਂ, ਇੱਕ ਮੇਰੇ ਦਿਮਾਗ 'ਚ ਆਇਆ, ਮੈਂ ਭਾਈ ਸਾਹਿਬ ਨਾਲ ਗੱਲ ਵੀ ਕੀਤੀ ਹੈ।
ਜੀ ਜੀ
ਜਿਹੜਾ ਨਿਸ਼ਾਨ ਸਾਹਿਬ ਹੈ, ਜਿਵੇਂ ਇਹ ਤੇ ਜਦੋਂ ਚੜਾਇਆ ਜਾਂਦਾ ਚੋਲਾ ਸਾਹਿਬ, ਤਾਂ ਕੁਝ ਘਟਨਾਵਾਂ ਪਿਛਲੇ ਦਿਨਾਂ 'ਚ ਹੋਈਆਂ ਨੇ ਕਿ ਉਹ ਤਾਰ ਟੁੱਟ ਗਈ ਜਾਂ ਕੋਈ ਟੈਕਨੀਕਲ ਰੀਜ਼ਨ ਕਰਕੇ ਉਹ ਥੱਲੇ ਡਿੱਗ ਪਏ, ਮੌਤਾਂ ਵੀ ਹੋ ਜਾਂਦੀਆਂ।
ਜੀ ਬਿਲਕੁਲ, ਪਿੱਛੇ ਹੋਇਆ।
ਅੱਜ ਕੱਲ ਹਾਈਡ੍ਰੋਲਿਕ ਮਸ਼ੀਨਾਂ ਆ ਗਈਆਂ। ਸੋ ਮੈਂ ਭਾਈ ਸਾਹਿਬ ਨੂੰ ਪੁੱਛਿਆ, ਇੰਜੀਨੀਅਰਾਂ ਨਾਲ ਮੈਂ ਗੱਲ ਕਰ ਰਿਹਾ, ਤੇ ਉਹਨਾਂ ਨੇ ਮੈਨੂੰ ਦੱਸਿਆ ਕਿ 150 ਫੁੱਟ ਉਚਾਈ ਹੈ ਤੇ 150 ਫੁੱਟ ਦੀਆਂ ਹਾਈਡ੍ਰੋਲਿਕ ਮਸ਼ੀਨਾਂ ਹੈਗੀਆਂ ਨੇ, ਤਾਂ ਕਿ ਸੇਫਟੀ ਵੀ ਰਵੇ ਤੇ ਨਾਲ ਨਾਲ ਜਦੋਂ ਮਰਜ਼ੀ ਉਹ ਚੋਲਾ ਸਾਹਿਬ ਨੂੰ ਬਦਲਣਾ ਹੋਵੇ, ਬਦਲ ਕੇ ਉਹ ਤਾਰ ਟੁੱਟਣ ਦਾ ਜਾਂ ਕਿਸੇ ਦੀ ਮਤਲਬ ਜਾਨ ਚਲੇ ਜਾਣ ਦਾ ਖਤਰਾ ਜਿਹੜਾ ਉਹ ਨਾ ਰਹੇ।
ਮਾਨ ਸਾਹਿਬ, ਸੁਖਬੀਰ ਬਾਦਲ ਜੀ ਨੂੰ ਫੇਰ ਪ੍ਰਧਾਨ ਬਣਾਇਆ ਗਿਆ ਹੈ।
ਮੈਂ ਇਸ ਜਗ੍ਹਾ ਤੇ ਖੜੇ ਹੋ ਕੇ ਕੋਈ ਰਾਜਨੀਤਿਕ ਗੱਲ ਨਹੀਂ ਕਰਦਾ।
Thank you.